ਇਹਦਾ ਅਸੀਂ ਜੋ ਵੀ ਹੁਣ ਤੱਕ 30-30, 40-40 ਸਾਲ ਦੇ ਮਸਲੇ ਫਸੇ ਹੋਏ ਸੀ, ਅਸੀਂ ਹੁਣ ਇਹਨਾਂ ਦੇ ਇੱਕ ਡਿਮਾਂਡ ਲੈਟਰ ਜਨਰੇਟ ਕਰਕੇ, ਤੁਸੀਂ ਸਰਕਾਰ ਕੋਲ ਨਹੀਂ ਆਉਣਾ, ਸਰਕਾਰ ਹੁਣ ਤੁਹਾਡੇ ਕੋਲ ਆਊਗੀ। ਸਰਕਾਰ ਤੁਹਾਡੇ ਕੋਲ ਆ ਕੇ ਤੁਹਾਡੇ ਡਿਮਾਂਡ ਲੈਟਰਸ ਨੇ ਜੋ ਤੁਹਾਡੇ ਅੱਗੇ ਰੱਖੂਗੀ। ਆਪਣੇ ਜਿਹੜੇ ਪਲੌਟਸ ਨੇ, ਜਿਹੜੇ 30-30, 40-40 ਸਾਲ ਤੋਂ ਕਿਸੇ ਸਰਕਾਰਾਂ ਨੇ ਗੌਰ ਨਹੀਂ ਸੀ ਕੀਤੀ, ਇੰਨੀਆਂ ਸਰਕਾਰਾਂ ਆਈਆਂ ਤੇ ਗਈਆਂ, ਅੱਜ ਤੁਸੀਂ ਇਹ ਆਪਣੇ ਮਾਣ ਦੇ ਨਾਲ ਸਿਰ ਉੱਚਾ ਚੱਕ ਕੇ ਆਪਣੇ ਪਲਾਟਸ ਆਪਣੇ ਨਾਮ ਕਰਾ ਕੇ ਔਰ ਆਪਣੇ ਸਨਅਤ ਨੂੰ, ਆਪਣੇ ਵਪਾਰ ਨੂੰ ਚਲਾ ਸਕਦੇ ਹੋ ਸਿਰ ਉੱਚਾ ਕਰਕੇ। ਕਿ ਪਹਿਲੀ ਸਰਕਾਰ ਹੋਊ ਇਤਿਹਾਸ ਦੇ ਅੰਦਰ ਆਮ ਆਦਮੀ ਪਾਰਟੀ। ਔਰ ਮੈਂ ਇਹ ਗੱਲ ਬਿਲਕੁਲ ਔਨ ਰਿਕਾਰਡਡ ਗੱਲ ਕਹਿ ਰਿਹਾ ਕਿ 10 ਦਿਨ ਦੇ ਅੰਦਰ ਅੰਦਰ, ਆਹ ਦੇਖੋ ਮੈਂ ਤੁਹਾਨੂੰ ਦਿਖਾ ਰਿਹਾ, 10 ਦਿਨ ਦੇ ਅੰਦਰ ਅੰਦਰ ਮਹਿਜ ਕੈਬਨਿਟ ਦੀ ਮੀਟਿੰਗ ਤੋਂ ਬਾਅਦ ਅੱਜ 13 ਤਰੀਕ ਨੂੰ ਨੋਟੀਫਿਕੇਸ਼ਨ ਵੀ ਹੋ ਗਿਆ OTS scheme ਦਾ। ਤਾਂ ਤੁਹਾਨੂੰ ਬਹੁਤ ਬਹੁਤ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਦੋਨੋਂ ਲੀਡਰ, ਇਹਨਾਂ ਨੇ ਆਪਣੇ ਸਤਿਕਾਰਯੋਗ ਜਿਹੜੇ ਸਨਅਤਕਾਰ ਨੇ ਉਹਨਾਂ ਨਾਲ ਮੀਟਿੰਗ ਕੀਤੀ। ਸਰਕਾਰ ਸਨਅਤਕਾਰ ਮਿਲਣੀ, ਇਸ ਤਰ੍ਹਾਂ ਦੀਆਂ ਚਾਰ ਮਿਲਣੀਆਂ ਹੋਈਆਂ ਸੀ, ਜਿਹਦੇ ਵਿੱਚ ਬੜਾ ਜੋ ਉਹਨਾਂ ਨੇ ਅਹਿਮ ਆਪਣੇ ਮੁੱਦੇ ਦੱਸੇ ਸੀ, ਉਹਦੇ 'ਚ ਸਭ ਤੋਂ ਇੰਪੋਰਟੈਂਟ ਮੁੱਦਾ ਸੀਗਾ PSIEC ਦੇ ਪਲਾਟਸ ਨੂੰ ਲੈ ਕੇ OTS scheme ਦਾ। ਜਿਵੇਂ ਤੁਸੀਂ ਜਾਣਦੇ ਹੋ, ਬੀਤੇ ਦਿਨੀ ਕੈਬਨਿਟ ਦੀ ਮੀਟਿੰਗ ਹੋਈ, ਜਿਹੜੀ ਕਿ 3 ਮਾਰਚ 2025 ਨੂੰ, ਯਾਨੀ ਕਿ ਹੁਣ ਤੋਂ 10 ਦਿਨ ਪਹਿਲਾਂ ਮੀਟਿੰਗ ਹੋਈ ਸੀ। ਉਹਦੇ ਵਿੱਚ ਦੋ OTS ਦੀਆਂ ਸਕੀਮਾਂ ਨੂੰ ਪ੍ਰਵਾਨਗੀ ਦਿੱਤੀ ਸੀ। ਇੱਕ ਸੀ ਜਿਹੜੀ ਸੀ ਕਿ ਲੈਂਡ ਦੀ ਇਨਹਾਂਸਮੈਂਟ ਦੀ OTS ਸੀ, ਦੂਸਰੀ ਸੀ ਕਿ ਜਿਹੜੀ ਪ੍ਰਿੰਸੀਪਲ ਅਮਾਉਂਟ ਸੀ, ਜਿਹੜੀ ਉਹਨਾਂ ਦੀ ਕਿਸ਼ਤਾਂ ਟੁੱਟੀਆਂ ਸੀ, ਉਹਦੇ ਤੇ OTS ਸੀ। ਉਸ ਤੋਂ ਪਹਿਲਾਂ ਮੈਂ ਡਿਟੇਲ ਦੇ ਵਿੱਚ ਇੱਕ ਵਾਰ ਦੱਸ ਚੁੱਕੀ ਹਾਂ ਉਹਦੇ ਬਾਰੇ। ਤਾਂ ਮੈਂ ਅੱਜ ਖੁਸ਼ਖਬਰੀ ਕੀ ਦੇਣੀ ਆ ਤੁਹਾਨੂੰ ਕਿ ਪਹਿਲੀ ਸਰਕਾਰ ਹੋਊ ਇਤਿਹਾਸ ਦੇ ਅੰਦਰ ਆਮ ਆਦਮੀ ਪਾਰਟੀ ਦੀ। ਔਰ ਮੈਂ ਇਹ ਗੱਲ ਬਿਲਕੁਲ ਔਨ ਰਿਕਾਰਡਡ ਗੱਲ ਕਹਿ ਰਿਹਾ ਕਿ 10 ਦਿਨ ਦੇ ਅੰਦਰ ਅੰਦਰ, ਆਹ ਦੇਖੋ ਮੈਂ ਤੁਹਾਨੂੰ ਦਿਖਾ ਰਿਹਾ, 10 ਦਿਨ ਦੇ ਅੰਦਰ ਅੰਦਰ ਮਹਿਜ ਕੈਬਨਿਟ ਦੀ ਮੀਟਿੰਗ ਤੋਂ ਬਾਅਦ ਅੱਜ 13 ਤਰੀਕ ਨੂੰ ਨੋਟੀਫਿਕੇਸ਼ਨ ਵੀ ਹੋ ਗਿਆ OTS ਸਕੀਮਾਂ ਦਾ। ਤਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ। ਇਸ ਤੋਂ ਬਾਅਦ ਚੋਂ ਤੁਸੀਂ ਆਪਣਾ ਵਪਾਰ ਸਿਰ ਉੱਚਾ ਚੱਕ ਕੇ ਕਰੋ ਔਰ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਇਹਦਾ ਅਸੀਂ ਜੋ ਵੀ ਹੁਣ ਤੱਕ 30-30, 40-40 ਸਾਲ ਦੇ ਮਸਲੇ ਫਸੇ ਹੋਏ ਸੀ, ਅਸੀਂ ਹੁਣ ਇਹਨਾਂ ਦੇ ਇੱਕ ਡਿਮਾਂਡ ਲੈਟਰ ਜਨਰੇਟ ਕਰਕੇ ਤੁਸੀਂ ਸਰਕਾਰ ਕੋਲ ਨਹੀਂ ਆਉਣਾ, ਸਰਕਾਰ ਹੁਣ ਤੁਹਾਡੇ ਕੋਲ ਆਊਗੀ। ਸਰਕਾਰ ਤੁਹਾਡੇ ਕੋਲ ਆ ਕੇ ਤੁਹਾਡੇ ਡਿਮਾਂਡ ਲੈਟਰਸ ਨੇ ਜੋ ਤੁਹਾਡੇ ਅੱਗੇ ਰੱਖੂਗੀ, ਸਾਡੇ ਅਫਸਰ ਤੁਹਾਡੇ ਕੋਲ ਪਹੁੰਚਣਗੇ, ਤੁਹਾਡੇ ਨਾਲ ਕੰਟੈਕਟ ਕਰਨਗੇ ਔਰ ਤੁਸੀਂ ਉਸ ਡਿਮਾਂਡ ਲੈਟਰ ਦੇ ਉੱਤੇ ਜੋ ਜੋ ਡਾਕੂਮੈਂਟਸ ਚਾਹੀਦੇ ਹੋਏ ਨਾਲ ਰੈਲੇਵੈਂਟ ਡਾਕੂਮੈਂਟ ਪ੍ਰੋਵਾਈਡ ਕਰਿਓ ਔਰ ਬੜੇ ਮਾਣ ਦੇ ਨਾਲ, ਇੱਜ਼ਤ ਦੇ ਨਾਲ ਆਪਣੇ ਜਿਹੜੇ ਪਲਾਟਸ ਨੇ, ਜਿਹੜੇ 30 30, 40 40 ਸਾਲ ਤੋਂ ਕਿਸੇ ਸਰਕਾਰਾਂ ਨੇ ਗੌਰ ਨਹੀਂ ਸੀ ਕੀਤੀ, ਇੰਨੀਆਂ ਸਰਕਾਰਾਂ ਆਈਆਂ ਤੇ ਗਈਆਂ, ਅੱਜ ਤੁਸੀਂ ਇਹ ਆਪਣੇ ਮਾਣ ਦੇ ਨਾਲ ਸਿਰ ਉੱਚਾ ਚੱਕ ਕੇ ਆਪਣੇ ਪਲਾਟਸ ਆਪਣੇ ਨਾਮ ਕਰਾ ਕੇ ਔਰ ਆਪਣੇ ਸਨਅਤ ਨੂੰ, ਆਪਣੇ ਵਪਾਰ ਨੂੰ ਚਲਾ ਸਕਦੇ ਹੋ, ਸਿਰ ਉੱਚਾ ਕਰਕੇ ਵਪਾਰ ਕਰ ਸਕਦੇ ਹੋ। ਇਹੀ ਮਕਸਦ ਤੇ ਇਹੀ ਇੱਕ ਮਨਸੂਬਾ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਦਾ, ਪੰਜਾਬ ਦੇ ਅੰਦਰ ਇਸ ਤਰੀਕੇ ਦਾ ਰਾਜ ਸਥਾਪਿਤ ਕਰਨਾ ਕਿ ਹਰ ਇੱਕ ਵਰਗ, ਹਰ ਇੱਕ ਵਰਗ, ਕੋਈ ਵੀ ਵਰਗ ਹੋਵੇ, ਉਹ ਸਿਰ ਉੱਚਾ ਚੱਕ ਕੇ ਮਾਣ ਦੇ ਨਾਲ ਉਰੇ ਜੀ ਸਕੇ। ਸੋ ਜਿੱਥੇ ਅੱਜ ਹੋਲੀ ਤੋਂ ਇੱਕ ਦਿਨ ਪਹਿਲਾਂ ਮੈਂ ਤੁਹਾਨੂੰ ਇਹ ਖੁਸ਼ਖਬਰੀ ਦੇ ਰਿਹਾ, ਦੂਸਰਾ ਮੈਂ ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਕਰਨ ਜਾ ਰਿਹਾ ਕਿ ਹੋਲੀ ਦਾ ਪਵਿੱਤਰ ਤਿਉਹਾਰ ਹੈ, ਇਹਦੇ ਵਿੱਚ ਅਸੀਂ ਬੜੇ ਆਪਣੇ ਬੱਚਿਆਂ ਨੂੰ ਸੇਫਲੀ, ਪਰਿਵਾਰਾਂ ਨੂੰ ਸੇਫਲੀ ਹੋਲੀ ਖੇਲਣ ਲਈ ਆਪਾਂ ਜਾਣੀ ਕਿ ਬੇਨਤੀ ਕਰੀਏ। ਉਹਦਾ ਕਾਰਨ ਕੀ ਹੈ? ਰੰਗਾਂ ਦੇ ਵਿੱਚ ਬਹੁਤ ਤਰ੍ਹਾਂ ਦੇ ਕਈ ਵਾਰ ਕੈਮੀਕਲ ਹੁੰਦੇ ਨੇ, ਸਕਿਨ ਦੀਆਂ ਬਿਮਾਰੀਆਂ ਲੱਗਦੀਆਂ ਨੇ, ਸਾਨੂੰ ਸਾਹਾਂ ਦੀਆਂ ਬਿਮਾਰੀਆਂ ਲੱਗਦੀਆਂ। ਆਪਾਂ ਫੁੱਲਾਂ ਨਾਲ ਹੋਲੀ ਖੇਲੀਏ, ਅਸੀਂ ਇੱਕ ਦੂਜੇ ਦੇ ਨਾਲ ਬੈਠ ਕੇ ਚੰਗੀਆਂ ਚੀਜ਼ਾਂ ਬਣਾ ਕੇ ਖਾਈਏ, ਪਿਆਰ ਮੁਹੱਬਤ ਦੇ ਨਾਲ ਹੋਲੀ ਖੇਲੀਏ। ਸੋ ਕੋਸ਼ਿਸ਼ ਕਰਿਓ ਸੇਫਲੀ ਉਹ ਰੰਗ ਯੂਜ਼ ਕਰਿਓ ਜਿਹੜੇ ਆਰਗੈਨਿਕ ਕਲਰ ਹੋਣ। ਕੋਸ਼ਿਸ਼ ਕਰਿਓ ਆਪਣੇ ਬੱਚਿਆਂ ਨੂੰ ਸੇਫਲੀ, ਬੇਨਤੀ ਹੈ, ਕਿਉਂਕਿ ਇਹ ਤਿਉਹਾਰ ਸਾਡੇ ਜਿਹੜੇ ਪਵਿੱਤਰ ਤਿਉਹਾਰ ਨੇ ਔਰ ਸਾਨੂੰ ਇਹ ਜਿਹੜੇ ਤਿਉਹਾਰਾਂ ਦੇ ਉੱਤੇ ਸਾਡੇ ਘਰ 'ਚ ਖੁਸ਼ੀਆਂ ਖੇੜੇ ਆਉਣੇ ਚਾਹੀਦੇ। ਸੋ ਬਹੁਤ ਬਹੁਤ ਤੁਹਾਨੂੰ ਹੋਲੀ ਦੀਆਂ ਜਿੱਥੇ ਮੁਬਾਰਕਾਂ, ਉੱਥੇ ਮੈਂ ਸਾਡੇ